ਅਪੀਲ ਵੀ ਕੀਤੀ ਜਾ ਰਹੀ ਹੈ ਕਿ ਜਿਹੜੇ ਕਾਤਲ ਨੇ ਉਹਨਾਂ ਨੂੰ ਜਲਦ ਤੋਂ ਜਲਦ ਫੜਿਆ ਜਾਵੇ, ਸਖਤ ਸਜ਼ਾ ਦਿੱਤੀ ਜਾਵੇ। ਔਰ ਅਬੋਹਰ ਦੇ ਵਿੱਚ ਜਦੋਂ ਹੀ ਕੱਪੜਾ ਵਪਾਰੀ ਦਾ ਕਤਲ ਕੀਤਾ ਗਿਆ ਤੇ ਉਸ ਤੋਂ ਬਾਅਦ ਹੁਣ ਜਿਹੜਾ ਵਪਾਰੀ ਮੰਡਲ ਹੈ, ਖਾਸ ਤੌਰ ਤੇ ਚਾਹੇ ਉਹ ਅਬੋਹਰ ਦਾ ਹੋਵੇ, ਚਾਹੇ ਫਾਜ਼ਿਲਕਾ ਦਾ ਹੋਵੇ, ਚਾਹੇ ਅਰਨੀਵਾਲਾ ਦਾ ਹੋਵੇ, ਤਾਂ ਸਾਰੇ ਜਿੰਨੇ ਵਪਾਰੀ ਮੰਡਲ ਦੇ ਨਾਲ ਜੁੜੇ ਹੋਏ ਨੇ, ਜਿੰਨੇ ਵੀ ਵਪਾਰੀ ਨੇ ਇਹਨਾਂ ਸ਼ਹਿਰਾਂ ਦੇ, ਉਹਨਾਂ ਨੇ ਮੀਟਿੰਗ ਬੁਲਾਈ ਹੈ ਔਰ ਮੀਟਿੰਗ ਤੋਂ ਬਾਅਦ ਦੇ ਵਿੱਚ ਵੱਡਾ ਐਲਾਨ ਕਰ ਦਿੱਤਾ ਹੈ। ਵਪਾਰੀਆਂ ਦਾ ਕਹਿਣਾ ਹੈ ਕਿ ਸਾਨੂੰ ਜਿੰਨੇ ਦਿਨ ਵੀ ਜਿਹੜਾ ਵਪਾਰ ਹੈ ਜਾਂ ਜਿਹੜੀਆਂ ਦੁਕਾਨਾਂ ਨੇ ਉਹ ਬੰਦ ਰੱਖਣੀਆਂ ਪਈਆਂ, ਅਸੀਂ ਬੰਦ ਰੱਖਾਂਗੇ, ਅਸੀਂ ਸਹਿਯੋਗ ਕਰਾਂਗੇ, ਕਿਉਂਕਿ ਸਾਡੇ ਵਪਾਰੀ ਭਰਾ ਦਾ ਕਤਲ ਕਰ ਦਿੱਤਾ ਗਿਆ ਹੈ, ਕਾਤਲਾਂ ਨੂੰ ਜਲਦ ਤੋਂ ਜਲਦ ਫੜਿਆ ਜਾਵੇ। ਪੁਲਿਸ ਪ੍ਰਸ਼ਾਸਨ ਨੂੰ ਇਹ ਅਪੀਲ ਵੀ ਕੀਤੀ ਹੈ ਕਿ ਇਨਸਾਫ ਮਿਲਣਾ ਚਾਹੀਦਾ ਹੈ ਔਰ ਜਲਦੀ ਤੋਂ ਜਲਦੀ ਜਿਹੜੇ ਕਾਤਲ ਨੇ ਉਹ ਫੜੇ ਜਾਣੇ ਚਾਹੀਦੇ ਨੇ, ਕਿਉਂਕਿ ਵਪਾਰੀਆਂ ਦੀ ਸੇਫਟੀ ਦੀ ਗੱਲ ਹੈ। ਅਸੀਂ ਵਪਾਰ ਕਰਨਾ ਹੈ, ਜੇਕਰ ਵਪਾਰੀ ਵਰਗ ਸੇਫ ਨਹੀਂ ਹੈ ਤਾਂ ਫਿਰ ਸਾਨੂੰ ਬਹੁਤ ਖਤਰਾ ਹੈ, ਕਿਉਂਕਿ ਆਉਂਦਾ ਹੈ ਦਿਨ ਦਿਹਾੜੇ ਦੁਕਾਨ ਤੇ ਬੈਠਿਆਂ ਨੂੰ ਗੋਲੀਆਂ ਮਾਰ ਕੇ ਚਲੇ ਜਾਂਦੇ ਨੇ, ਤਾਂ ਸੇਫਟੀ ਕਿੱਥੇ ਰਹਿੰਦੀ ਹੈ? ਤਾਂ ਇਹ ਵੀ ਜਿਹੜਾ ਸਵਾਲ ਹੈ ਉਹ ਬਣਿਆ ਹੋਇਆ ਵਪਾਰੀਆਂ ਦੇ ਵੱਲੋਂ। ਔਰ ਬੰਦ ਕਰਨ ਦਾ, ਸ਼ਹਿਰ ਬੰਦ ਕਰਨ ਦਾ ਇਹ ਸੱਦਾ ਜਿਹੜਾ ਆ ਵਪਾਰੀ ਵਰਗ ਦੇ ਵੱਲੋਂ ਦੇ ਦਿੱਤਾ ਗਿਆ ਹੈ, ਕੰਮ ਬੰਦ ਕਰਨ ਦਾ, ਕਿ ਜਿੰਨੇ ਦਿਨ ਵੀ ਸਾਡਾ, ਜਿੰਨੇ ਵੀ ਵਪਾਰ ਮੰਡਲ ਦੇ ਜਿੰਨੇ ਵੀ ਵਪਾਰੀ ਹੈਗੇ ਨੇ, ਮੈਂਬਰ ਹੈਗੇ ਨੇ, ਉਹ ਕਹਿਣਗੇ ਤੇ ਅਸੀਂ ਕੰਮ ਜਿਹੜਾ ਆ ਉਹ ਬੰਦ ਕਰ ਦਿਆਂਗੇ, ਕੰਮ ਸਾਰੇ ਠੱਪ ਹੋ ਜਾਣਗੇ। ਸੋ ਇਸ ਤੋਂ ਬਾਅਦ ਉਹਨਾਂ ਕਿਹਾ ਕਿ ਜਦੋਂ ਤੱਕ ਇਨਸਾਫ ਨਹੀਂ ਮਿਲਦਾ, ਜਦੋਂ ਤੱਕ ਸਾਡੇ ਵਪਾਰੀ ਭਰਾ ਨੂੰ ਇਨਸਾਫ ਨਾ ਮਿਲਿਆ, ਉਹਦੇ ਕਾਤਲ ਨਾ ਫੜੇ ਗਏ, ਜਿੱਥੋਂ ਤੱਕ ਵੀ ਕਾਲ ਹੋਈ ਅਸੀਂ ਫੁੱਲ ਸਮਰਥਨ ਕਰਾਂਗੇ। ਫਾਜ਼ਿਲਕਾ ਦੇ ਵਪਾਰੀਆਂ ਦੇ ਵੱਲੋਂ ਇਹ ਬਿਆਨ ਜਿਹੜਾ ਦਿੱਤਾ ਗਿਆ ਹੈ ਕਿ ਅਸੀਂ ਜੇਕਰ ਸਾਨੂੰ ਸ਼ਹਿਰ ਵੀ ਬੰਦ ਕਰਨਾ ਪਿਆ, ਆਪਣਾ ਕੰਮ ਬੰਦ ਕਰਨਾ ਪਿਆ ਤਾਂ ਅਸੀਂ ਨਾਲ ਹਾਂ, ਅਸੀਂ ਕਰਾਂਗੇ, ਅਸੀਂ ਇਨਸਾਫ ਲੈਣਾ ਹੈ ਸਾਡੇ ਵਪਾਰੀ ਭਰਾ ਦਾ। ਅਸੀਂ ਵੀ ਵਪਾਰ ਕਰਦੇ ਹਾਂ, ਅਸੀਂ ਵੀ ਦੁਕਾਨ ਤੇ ਬੈਠਣਾ ਹੁੰਦਾ ਹੈ, ਸਾਨੂੰ ਵੀ ਡਰ ਹੈ ਕਿ ਕੋਈ ਇਧਰੋਂ ਆਣ ਕੇ ਗੋਲੀਆਂ ਨਾ ਮਾਰ ਕੇ ਚਲਾ ਜਾਵੇ। ਸੋ ਜਿਸ ਤਰੀਕੇ ਦੇ ਨਾਲ ਅੱਜ ਅਬੋਹਰ ਦੇ ਵਿੱਚ ਖੌਫਨਾਕ ਘਟਨਾ ਵਾਪਰੀ ਹੈ, ਇਹ ਕੁੜਤਾ ਪਜਾਮਾ ਵਪਾਰੀ ਦਾ ਕਤਲ ਕਰ ਦਿੱਤਾ ਗਿਆ ਹੈ, ਬਹੁਤ ਚਰਚਾ ਦੇ ਵਿੱਚ ਹੈ ਅੱਜ ਸਵੇਰ ਤੋਂ ਹੀ। ਤੇ ਉਧਰ ਹੁਣ ਵਪਾਰੀ ਮੰਡਲ ਦੀ ਮੀਟਿੰਗ ਹੋ ਚੁੱਕੀ ਹੈ, ਸਾਰੇ ਵਪਾਰੀ ਮੀਟਿੰਗ ਕਰ ਰਹੇ ਨੇ। ਫਾਜ਼ਿਲਕਾ ਦੀਆਂ ਤਸਵੀਰਾਂ ਦਿਖਾ ਰਹੇ ਹਾਂ। ਫਾਜ਼ਿਲਕਾ ਵਾਲਿਆਂ ਵੀ ਅਬੋਹਰ ਦਾ ਸਾਥ ਦੇਣ ਲਈ ਐਲਾਨ ਕਰ ਦਿੱਤਾ ਹੈ ਕਿ ਜਦੋਂ ਤੱਕ ਵੀ ਕਹਿਣਗੇ ਅਸੀਂ ਕੰਮ ਵੀ ਬੰਦ ਕਰ ਦਿਆਂਗੇ, ਬਾਜ਼ਾਰ ਵੀ ਬੰਦ ਕਰ ਦਿਆਂਗੇ। ਗੱਲਬਾਤ ਵੀ ਕੀਤੀ ਗਈ ਹੈ ਵਪਾਰੀਆਂ ਦੇ ਨਾਲ, ਕੀ ਚਾਹੁੰਦੇ ਨੇ, ਕੀ ਮੰਗ ਹੈ, ਕੀ ਐਲਾਨ ਕੀਤਾ ਹੈ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਸੰਚਾਲਕ ਸੰਜੇ ਵਰਮਾ ਜੀ ਦੀ ਹੱਤਿਆ ਦੇ ਵਿਰੋਧ ਦੇ ਵਿੱਚ ਅੱਜ ਫਾਜ਼ਿਲਕਾ ਵਿੱਚ ਵਪਾਰ ਮੰਡਲ ਦੀ ਮੀਟਿੰਗ ਬੁਲਾਈ ਗਈ ਹੈ ਔਰ ਸਰਬਸੰਮਤੀ ਨਾਲ ਇਹ ਫੈਸਲਾ ਕੀਤਾ ਗਿਆ ਹੈ ਵੀ ਅਬੋਹਰ ਸ਼ਹਿਰ ਵੱਲੋਂ, ਉਹਨਾਂ ਦੇ ਵਪਾਰ ਮੰਡਲ ਵੱਲੋਂ ਜੋ ਆਵਾਜ਼ ਆਏਗੀ, ਸਾਰਾ ਜ਼ਿਲ੍ਹਾ ਉਹਦਾ ਅਨੁਸਰਨ ਕਰੇਗਾ ਔਰ ਉਹਨਾਂ ਦੇ ਮੋਢੇ ਦੇ ਮੋਢੇ ਨਾਲ ਖੜਾ ਖੜਾ ਰਹੇਗਾ। ਜਿਵੇਂ ਉਹਨਾਂ ਦੀ ਆਵਾਜ਼ ਆਏਗੀ, ਅਸੀਂ ਉਵੇਂ ਕਰਾਂਗੇ। ਅਸੀਂ ਬਿਲਕੁਲ ਉਹਨਾਂ ਦੇ ਨਾਲ ਆ। ਅਬੋਹਰ, ਫਾਜ਼ਿਲਕਾ, ਜਲਾਲਾਬਾਦ ਇੱਕ ਛੋਟੇ ਵੱਡੇ ਭਰਾ ਦੀ ਤਰ੍ਹਾਂ ਨੇ। ਭਰਾ ਦਾ ਸਹਿਯੋਗ ਭਰਾ ਨਹੀਂ ਕਰੇਗਾ ਤਾਂ ਫਿਰ ਕੀ ਕਰੇਗਾ?
ਇਸ ਵਾਸਤੇ ਅਸੀਂ ਉਹਦਾ ਬਿਲਕੁਲ ਚਾਹੇ ਜਿੰਨੇ ਦਿਨ ਮਰਜ਼ੀ ਉਹ ਕਹਿਣਗੇ ਬੰਦ ਕਰਨਾ ਪਏ, ਕਰਾਂਗੇ, ਹਰ ਤਰ੍ਹਾਂ ਉਹਨਾਂ ਦੇ ਨਾਲ ਖੜੇ ਰਹਾਂਗੇ। ਵਪਾਰੀ ਦੇ ਅੰਦਰ ਬਹੁਤ ਖੌਫ ਹੈ ਜੀ ਔਰ ਪੁਲਿਸ ਦੀ ਥੂ ਥੂ ਹੋ ਰਹੀ ਹੈ ਔਰ ਸਾਡਾ ਇਹ ਡੀਆਈਜੀ ਸਾਹਿਬ ਵੱਲੇ ਅਨੁਰੋਧ ਹੈ ਕਿ ਇਹਨੂੰ ਜਲਦ ਤੋਂ ਜਲਦ ਕਾਤਲਾਂ ਨੂੰ ਫੜ ਕੇ ਅੰਦਰ ਕੀਤਾ ਜਾਵੇ।
ਅੱਜ ਜਿਹੜੀ ਮੀਟਿੰਗ ਬੁਲਾਈ ਗਈ ਹੈ, ਇਹ ਜਿਹੜਾ ਅੱਜ ਬਹੁਤ ਹੀ ਮੰਦਭਾਗਾ ਉਹ ਜਿਹੜਾ ਕਾਂਡ ਹੋਇਆ, ਉਹਦੇ ਪਕਸ਼ ਦੇ ਵਿੱਚ ਅੱਜ ਮੀਟਿੰਗ ਬੁਲਾਈ ਗਈ ਹੈ। ਸਾਡੇ ਸਾਰੇ ਵਪਾਰੀ ਭਰਾ ਜਿੰਨੇ ਵੀ, ਸਾਡੀ ਐਗਜ਼ੈਕਟਿਵ ਦੀ ਮੀਟਿੰਗ ਹੈ, ਵਪਾਰ ਮੰਡਲ ਦੇ ਸਾਰੇ ਇਕੱਠੇ ਹੋਏ ਨੇ ਔਰ ਸਭ ਨੇ ਉਸ ਕਾਂਡ ਦੀ ਬਹੁਤ ਨਿੰਦਾ ਕੀਤੀ ਹੈ ਔਰ ਜਿੰਨੀ ਘਨਘੋਰ ਨਿੰਦਾ ਕੀਤੀ ਜਾਵੇ ਓਨੀ ਘੱਟ ਹੈ ਇਸ ਕਾਂਡ ਦੀ। ਔਰ ਸਾਰੇ ਵਪਾਰੀਆਂ ਨੇ ਸਰਬਸੰਮਤੀ ਦੇ ਨਾਲ ਫੈਸਲਾ ਕੀਤਾ ਹੈ, ਜੋ ਵੀ ਅਬੋਹਰ ਦਾ ਵਪਾਰ ਮੰਡਲ ਫੈਸਲਾ ਕਰੇਗਾ, ਜਲਾਲਾਬਾਦ, ਫਾਜ਼ਿਲਕਾ, ਲਾਧੂਕਾ, ਅਰਨੀਵਾਲਾ ਸਾਰਾ ਪੂਰੀ ਤਰ੍ਹਾਂ ਉਹਨਾਂ ਦੇ ਨਾਲ ਕਦਮ ਦੇ ਨਾਲ ਕਦਮ ਮਿਲਾ ਕੇ ਚੱਲੇਗਾ, ਜੋ ਵੀ ਕਰਨ। ਔਰ ਅਸੀਂ ਅਗਾਂਹ ਵੀ ਦੱਸ ਦੇਣਾ ਚਾਹੁੰਦੇ ਹਾਂ ਪੁਲਿਸ ਨੂੰ, ਪ੍ਰਸ਼ਾਸਨ ਨੂੰ ਪੂਰੀ ਤਰ੍ਹਾਂ ਅਸੀਂ ਜਤਾ ਦੇਣਾ ਚਾਹੁੰਦੇ ਹਾਂ, ਪ੍ਰਸ਼ਾਸਨ ਨੂੰ ਆਪਦੀਆਂ ਅੱਖਾਂ ਖੋਲ੍ਹਣੀਆਂ ਪੈਣੀਆਂ ਨੇ। ਵਪਾਰੀ ਕਦੇ ਨਹੀਂ ਬਰਦਾਸ਼ਤ ਕਰੇਗਾ ਜੋ ਇਹ ਕਾਂਡ ਹੋ ਰਹੇ ਨੇ, ਜੋ ਕੁਛ ਇਹ ਹੋ ਰਿਹਾ, ਅਸੀਂ ਇਹਦੀ ਪੂਰੀ ਤਰ੍ਹਾਂ ਵਿਰੋਧਤਾ ਕਰਾਂਗੇ ਔਰ ਅਗਰ ਬੰਦ ਕਰਨਾ ਪਿਆ ਜਾਂ ਕਿੰਨੇ ਟਾਈਮ ਵਾਸਤੇ ਵੀ ਬੰਦ ਕਰਨਾ ਪਿਆ, ਅਸੀਂ ਪਿੱਛੇ ਨਹੀਂ ਹਟਾਂਗੇ। ਅਸੀਂ ਆਵਦੇ ਵਪਾਰੀਆਂ ਸਾਰਿਆਂ ਨੂੰ ਔਰ ਸਾਰੇ ਸ਼ਹਿਰ ਵਾਸੀਆਂ ਨੂੰ, ਸਾਰੀ ਜਨਤਾ ਨੂੰ ਸੇਫ ਚਾਹੁੰਦੇ ਹਾਂ, ਲਾਅ ਐਂਡ ਆਰਡਰ ਚਾਹੁੰਦੇ ਹਾਂ।
ਸੰਚਾਲਕ ਸੰਜੇ ਵਰਮਾ ਜੀ ਦੀ ਹੱਤਿਆ ਦੇ ਵਿਰੋਧ ਦੇ ਵਿੱਚ ਅੱਜ ਫਾਜ਼ਿਲਕਾ ਵਿੱਚ ਵਪਾਰ ਮੰਡਲ ਦੀ ਮੀਟਿੰਗ ਬੁਲਾਈ ਗਈ ਹੈ ਔਰ ਸਰਬਸੰਮਤੀ ਨਾਲ ਇਹ ਫੈਸਲਾ ਕੀਤਾ ਗਿਆ ਹੈ ਵੀ ਅਬੋਹਰ ਸ਼ਹਿਰ ਵੱਲੋਂ।